ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਪਰਮਾਤਮਾ ਦੀ ਮਿਹਰ ਨਾਲ ਅਤੇ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਐਂਬੂਲੈਂਸ ਲਈ ਗਈ ਹੈ, ਜਿਸ ਵਿੱਚ ਗਰੀਬਾਂ ਦਾ ਫ੍ਰੀ ਹਸਪੀਟਲ ਤੱਕ ਲੈ ਕੇ ਜਾਵਾਂਗੇ। ਅੱਗੇ ਵੀ ਸਾਡੀ ਜਿਹੜੀ ਪਹਿਲੀ ਐਂਬੂਲੈਂਸ ਹੈ, ਬਿਲਕੁਲ ਫ੍ਰੀ ਸੇਵਾ ਕਰਦੀ ਰਹੀ ਹੈ। ਭਾਵੇਂ ਕਿਸਾਨੀ ਅੰਦੋਲਨ ਸੀ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗਿਆ, ਉੱਥੇ ਵੀ ਸੇਵਾ ਕਰਦੇ ਆ। ਬਿਨਾਂ ਭੇਦਭਾਵ, ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣ ਆਈ। ਜਿਹਨੂੰ ਵੀ ਇਹ ਜ਼ਰੂਰਤ ਹੋਵੇ, ਬਿਨਾਂ ਭੇਦਭਾਵ ਇਹ ਐਂਬੂਲੈਂਸ ਉਹਦੀ ਸੇਵਾ ਕਰੇਗੀ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ, ਭੈਣਾਂ ਨੇ, ਮੇਰੇ ਬਜ਼ੁਰਗਾਂ ਨੇ ਆਸ਼ੀਰਵਾਦ ਦੇ ਨਾਲ ਇਹ ਸਾਨੂੰ ਐਂਬੂਲੈਂਸ ਲੈ ਕੇ ਦਿੱਤੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਮੂਨਕਾ ਵੱਲੋਂ ਅਤੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਕਿਉਂਕਿ ਪ੍ਰਮਾਤਮਾ ਆਪ ਸਭ ਦੇ ਨਾਮ ਜਾਣਦਾ ਹੈ। ਇਸ ਤੋਂ ਇਲਾਵਾ ਵੀ ਸਾਡੀਆਂ ਬਹੁਤ ਸੇਵਾ ਚੱਲ ਰਹੀਆਂ ਹੈ, ਜਿੱਦਾਂ ਕਿ ਹੜ੍ਹ ਆਇਆ ਸੀ, ਲਗਾਤਾਰ ਨਗਰ ਨਿਵਾਸੀ ਮੂਨਕਾ ਦੀ ਸੰਗਤ ਵੱਲੋਂ 50 ਦਿਨ ਲੰਗਰ ਲਾਇਆ ਗਿਆ, ਪਿੰਡੋਂ ਬਣ ਕੇ ਲੰਗਰ ਜਾਂਦਾ ਰਿਹਾ। ਅਤੇ ਹੋਰ ਜਿੰਨੇ ਵੀ ਪ੍ਰਭਾਵਿਤ ਹੜ੍ਹ ਨਾਲ ਸੀ, ਕਿਸੇ ਨੂੰ ਜੇ ਡੀਜ਼ਲ ਦੀ ਲੋੜ ਸੀ ਜਾਂ ਕਿਸੇ ਨੂੰ ਖਾਦ ਦੀ ਲੋੜ ਸੀ, ਵੀਰ ਮਨਜੋਤ ਸਿੰਘ ਤਲਵੰਡੀ ਜੋ ਗੁਰੂ ਆਸਰਾ ਘਰ ਬਾਘੇ ਚਲਾਉਂਦੇ, ਜਿਨ੍ਹਾਂ ਜੋ ਵੀ ਉਹਨਾਂ ਨੇ ਹੁਕਮ ਕੀਤਾ, ਉਹਨਾਂ ਨਾਲ ਪੂਰਾ ਸਹਿਯੋਗ ਅਸੀਂ ਕੀਤਾ। ਤੇ ਹੁਣ ਵੀ ਵੀਰ ਮਨਜੋਤ ਸਿੰਘ ਤਲਵੰਡੀ ਨੂੰ ਵੀ ਇਸ ਐਂਬੂਲੈਂਸ ਦੀਆਂ ਬਹੁਤ ਵਧਾਈਆਂ, ਕਿਉਂ ਉਹਨਾਂ ਦਾ ਵੀ ਯੋਗਦਾਨ ਬਹੁਤ ਬੜਾ ਵੱਡਾ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਨੇ ਹੱਸਦਿਆਂ ਨੇ ਕਿਹਾ ਸੀ, ਦਵਿੰਦਰ ਸਿੰਘ ਤੈਨੂੰ ਆਪਾਂ ਨਵੀਂ ਐਂਬੂਲੈਂਸ ਲੈ ਕੇ ਦੇਣੀ ਹੈ। ਮੈਂ ਕਿਹਾ ਵੀਰੇ ਮੇਰੇ ਕੋਲ ਮੇਰੇ ਪਿੰਡ ਦੀ ਸੰਗਤ ਤੇ ਮੇਰੇ ਬਾਹਰਲੇ ਦੋਸਤ ਮਿੱਤਰ ਹੈਗੇ ਆ, ਉਹਨਾਂ ਨੇ ਲੈ ਦੇਣੀ ਆ। ਮੈਂ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਜੋ 7-8 ਦਿਨਾਂ ਵਿੱਚ ਹੀ ਜਦੋਂ ਵੀਰ ਮਨਜੋਤ ਸਿੰਘ ਨੇ ਮੈਨੂੰ ਇਹ ਕਿਹਾ ਵੀ ਤੁਹਾਨੂੰ ਲੈ ਦਈਏ, 7-8 ਦਿਨਾਂ ਦੇ ਵਿੱਚ ਹੀ ਇਹ ਐਂਬੂਲੈਂਸ ਜਿਹੜੀ ਆ ਇਹਦੇ ਪੈਸੇ ਹੋ ਗਏ। ਸਗੋਂ 1 ਲੱਖ ਰੁਪਈਆ ਤਕਰੀਬਨ ਵਾਧੂ ਜੋ ਇਹਦੇ ਲਈ ਅਸੀਂ ਜੋ ਡਰਾਈਵਰ ਰੱਖਾਂਗੇ ਉਹਦੇ ਲਈ ਰੱਖਿਆ ਜੀ। ਤਾਂ ਦੁਬਾਰਾ ਫਿਰ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਪੈਸੇ ਭੇਜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਉਪਰੰਤ ਜੇ ਕਿਸੇ ਨੂੰ ਆਕਸੀਜਨ ਸਿਲੰਡਰ ਦੀ ਲੋੜ ਹੋਵੇ, ਬੈੱਡ ਦੀ ਲੋੜ ਹੋਵੇ ਜਾਂ ਸਟਿੱਕ ਦੀ ਲੋੜ ਹੋਵੇ ਜਾਂ ਜੋ ਵਾਕਰ ਆ ਉਹਦੀ ਲੋੜ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਹੈ 90413 49713। ਮੈਂ ਦੁਬਾਰਾ ਫਿਰ ਜਿੰਨੇ ਵੀ ਵੀਰਾਂ ਨੇ ਇਹੋ ਐਂਬੂਲੈਂਸ ਲੈ ਕੇ ਭੇਜੀ ਹੈ, ਮਾਲਕ ਦੇ ਚਰਨਾਂ 'ਚ ਅਰਦਾਸ ਕਰਦਾ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਰੱਖੇ। ਸਰਬੱਤ ਦਾ ਭਲਾ ਸੇਵਾ ਸੁਸਾਇਟੀ ਇੱਦਾਂ ਹੀ ਸੇਵਾ ਕਰਦੀ ਰਹੇ। ਗੁਰੂ ਘਰ ਦੇ ਵਜ਼ੀਰ ਭਾਈ ਚੰਦ ਜੀ ਸਾਡੇ ਨਾਲ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ parkash purb ਦੀਆਂ ਖੁਸ਼ੀਆਂ ਦੇ ਮਹਾਰਾਜ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੇ ਪ੍ਰਧਾਨ ਜਥੇਦਾਰ ਦਵਿੰਦਰ ਸਿੰਘ ਜੀ, ਇਹ ਸੇਵਾਦਾਰ ਵੀ ਹਨ, ਗਰੀਬਾਂ ਦੀ ਮਦਦ ਕਰਦੇ ਹਨ। ਨਵੀਂ ਵੈਨ ਦਾ ਪੰਜਾਂ ਸਿੰਘਾਂ ਨੇ ਉਦਘਾਟਨ ਕੀਤਾ ਹੈ। ਇਹ ਨਗਰ ਦੇ ਵਾਸਤੇ ਬਹੁਤ ਹੀ ਵਧੀਆ ਔਰ ਖੁਸ਼ੀ ਦੀ ਗੱਲ ਹੈ। ਅਸੀਂ ਗਰੀਬ ਬੰਦਿਆਂ ਦੀ, ਲੋੜ ਬੰਦਿਆਂ ਦੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮਦਦ ਕਰਦਾ ਹੈ। ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰਦੇ ਹਾਂ ਤੇ ਅੱਗੇ ਤੋਂ ਵੀ ਕਰਦੇ ਆਵਾਂਗੇ। ਗੁਰੂ ਮਹਾਰਾਜ ਨੂੰ ਹਰ ਦਿਨ ਚੌਗੁਣੀ ਤਰੱਕੀ ਔਰ ਚੜ੍ਹਦੀ ਕਲਾ ਬਖਸ਼ੇ, ਦੇਹ ਅਰੋਗਤਾ ਬਖਸ਼ੇ, ਗੁਰੂ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।